ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਤੇ ਅੱਜ ਆਪਾਂ ਬਹੁਤ ਹੀ ਜ਼ਰੂਰੀ ਤੁਹਾਨੂੰ ਦੱਸਦੇ ਹਾਂ ਗੱਲ ਕਿ ਜਿਹੜੇ ਲੋਕੀ Face ਦੇ ਉੱਤੇ ਦਹੀਂ ਲਾਉਂਦੇ ਆ ਹਨਾ, ਤੇ ਉਹ ਆਪਾਂ ਤਰੀਕਾ ਦੱਸਦੇ ਹਾਂ ਤੁਹਾਨੂੰ ਵੀ Face ਦੇ ਉੱਪਰ ਦਹੀਂ ਲਗਾਉਣ ਦਾ ਸਹੀ ਤਰੀਕਾ ਕੀ ਹੈ। ਦਹੀਂ ਦੇ ਨਾਲ ਆਪਣੀ ਫੇਸ ਬਹੁਤ ਵਧੀਆ ਰਹਿੰਦਾ ਹੈ, ਗਲੋ ਆਉਂਦਾ ਹੈ, ਵਿਟਾਮਿਨ ਸੀ ਹੁੰਦਾ ਉਹ ਦਹੀਂ ਦੇ ਵਿੱਚ ਤੇ ਆਪਣੀ ਸਕਿਨ ਵਾਸਤੇ ਬਹੁਤ ਵਧੀਆ ਹੈ ਦਹੀਂ ਤਾਂ, ਵਾਲਾਂ ਵਾਸਤੇ, ਸਕਿਨ ਵਾਸਤੇ। ਪਹਿਲਾਂ ਸਮਿਆਂ ਦੇ ਵਿੱਚ ਲੋਕ ਨਹਾਉਂਦੇ ਵੀ ਸੀਗੇ ਦਹੀਂ ਦੇ ਨਾਲ ਹਨਾ, ਦਹੀਂ ਲੱਸੀ ਦੇ ਨਾਲ। ਆਪਣੇ ਬਜ਼ੁਰਗ ਆਪਾਂ ਸੁਣਦੇ ਸੀਗੇ ਕਿ ਦਹੀਂ ਲੱਸੀ ਦੇ ਨਾਲ ਨਹਾਉਂਦੇ ਸੀ ਤੇ ਉਹਨਾਂ ਦੇ ਵਾਲ ਵਧੀਆ ਰਹਿੰਦੇ ਸੀਗੇ। ਤੇ ਹੁਣ ਆਪਾਂ ਹੀ ਕਹਿ ਦਿੰਦੇ ਹਾਂ ਕਿ ਚਲੋ ਆਪਾਂ ਨੂੰ ਸਮੈਲ ਆਉਂਦੀ ਹੈ ਦਹੀਂ ਦੇ ਵਿੱਚੋਂ, ਇਸ ਕਰਕੇ ਆਪਾਂ ਨਹੀਂ ਯੂਜ਼ ਕਰਦੇ। ਜਿਹੜੇ ਲੋਕੀ ਕਰਦੇ ਆ ਉਹਨਾਂ ਨੂੰ ਬਹੁਤ ਫਾਇਦਾ ਵੀ ਹੁੰਦਾ ਏ। ਬਸ ਇੱਕ ਵਾਰੀ ਆਦਤ ਜਿਹੀ ਲੱਗਣ ਦੀ ਗੱਲ ਆ, ਬਾਅਦ ਵਿੱਚ ਤਾਂ ਉਹ ਜਿਹਾ ਹੀ ਹੋ ਜਾਂਦਾ ਬੰਦਾ। ਤੇ ਪਹਿਲਾਂ ਪਹਿਲਾਂ ਜੇ ਆਪਾਂ ਨੂੰ ਲੱਗਦਾ ਕਿ ਸਮੈਲ ਆਊਗੀ ਦਹੀਂ ਨਾਲ ਨਹਾ ਲਏ, ਲੱਸੀ ਨਾਲ ਨਹਾ ਲਏ, ਪਰ ਬਹੁਤ ਵਧੀਆ ਚੀਜ਼ਾਂ ਜਿਹੜੀਆਂ ਪੁਰਾਣੀਆਂ ਚੀਜ਼ਾਂ ਆਪਣੀਆਂ ਬਜ਼ੁਰਗਾਂ ਨੇ ਬਣਾਈਆਂ ਹੋਈਆਂ ਨਾ, ਉਹ ਬਹੁਤ ਹੀ ਵਧੀਆ। ਆਪਾਂ ਸਮਾਂ ਨਵੇਂ ਤਰੀਕੇ ਹੁਣ ਸ਼ੈਂਪੂ ਵਰਤਦੇ ਉਹਨਾਂ ਵਿੱਚ ਆਪਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਕਾਹਦੇ ਬਣਦੇ ਉਹ, ਕੀ ਪਾਉਂਦੇ ਉਹਦੇ ਵਿੱਚ ਹਨਾ, ਆਪਾਂ ਨੂੰ ਨਹੀਂ ਪਤਾ ਹੁੰਦਾ ਤੇ ਆਪਾਂ ਦੱਬ ਮਾਰ ਸ਼ੈਂਪੂ ਹੀ ਨਹਾਈ ਜਾਂਦੇ ਉਹਦੇ ਨਾਲ ਹੀ। ਆਪਾਂ ਇਹ ਇਸ ਕਰਕੇ ਦੱਸਿਆ ਹੈ ਕਿ ਚਲੋ ਕਿਸੇ ਨੂੰ ਹਨਾ ਨਹੀਂ ਪਤਾ ਹੁੰਦਾ। ਤੇ ਆਪਾਂ ਦਹੀਂ ਜਦੋਂ ਆਪਦੇ Face ਦੇ ਉੱਪਰ ਲਗਾਉਣੀ ਆ ਤੇ ਤੁਸੀਂ ਜਾਂ ਤਾਂ ਪਹਿਲਾਂ ਕੱਚੇ ਦੁੱਧ ਦੇ ਨਾਲ ਆਪਦੇ Face ਨੂੰ ਚੰਗੀ ਤਰ੍ਹਾਂ ਕਲੀਨ ਕਰ ਲਿਆ ਕਰੋ, ਜਾਂ ਫਿਰ ਕੋਈ ਵੀ ਕਿਸੇ ਵੀ ਚੀਜ਼ ਨਾਲ ਤੁਸੀਂ Face ਕਲੀਨ ਕਰ ਸਕਦੇ ਹੋ, ਜਾਂ ਤੁਸੀਂ ਗੁਲਾਬ ਜਲ ਦੇ ਨਾਲ। ਮੈਂ ਤਾਂ ਵੈਸੇ ਇਹ ਤੁਹਾਨੂੰ ਕਹੂੰਗੀ ਕਿ ਤੁਸੀਂ ਜਾਂ ਤਾਂ ਕੱਚੇ ਦੁੱਧ ਦੇ ਨਾਲ ਜਾਂ ਗੁਲਾਬ ਜਲ ਦੇ ਨਾਲ ਆਪਣਾ Face ਪੂਰੀ ਤਰ੍ਹਾਂ ਕਲੀਨ ਕਰਕੇ ਉਸ ਤੋਂ ਬਾਅਦ ਤੁਸੀਂ ਦਹੀਂ ਬੇਸਣ ਵਾਲਾ ਜਿਹੜਾ ਆਪਾਂ ਪੈਕ ਕਹਿ ਦਿੰਦੇ ਆ, ਜਾਂ ਆਪਾਂ ਵੈਸੇ ਹੀ Face ਕਲੀਨ ਕਰਦੇ ਆ ਜਾਂ ਇਕੱਲੇ ਦਹੀਂ ਦੇ ਨਾਲ ਵੀ ਕਰਦੇ ਆ, ਉਸ ਤੋਂ ਬਾਅਦ ਲਗਾਇਓ। ਕਿਉਂਕਿ ਜਦੋਂ ਆਪਾਂ ਵੈਸੇ ਹੀ ਆਪਣਾ Face ਦੇ ਉੱਤੇ ਡਸਟ ਜੰਮੀ ਹੁੰਦੀ ਤੇ ਆਪਾਂ ਦਹੀਂ ਲਿਆ ਕੇ Face ਦੇ ਉੱਪਰ ਲਗਾਵਾਂਗੇ ਤੇ ਜਿਹੜੇ ਆਪਣੇ ਆ ਓਪਨ ਪੋਰਸ ਹੋ ਜਾਂਦੇ ਆ ਇਹਨਾਂ ਜਗ੍ਹਾ ਦੇ ਉੱਪਰ, Face ਦੇ ਉੱਪਰ, ਉਹ ਦਹੀਂ ਨਾ ਬੰਦ ਕਰ ਦਿੰਦਾ। ਦਹੀਂ ਆਪਾਂ ਇਸੇ ਕਰਕੇ ਦਹੀਂ ਕਹਿੰਦੇ ਆ Face ਦੇ ਉੱਪਰ ਲਗਾਓ ਤੇ ਏਜ ਵੀ ਨਹੀਂ ਦਿਸਦੀ ਨੀਗੀ, ਕਿਉਂਕਿ ਜਿਹੜੇ ਆਪਣੇ ਆ ਓਪਨ ਪੋਰਸ ਹੋ ਜਾਂਦੇ ਆ ਨਾ, ਇਹ ਦਹੀਂ ਦੇ ਨਾਲ ਬੰਦ ਹੋ ਜਾਂਦੇ ਆ। ਉਹਦੇ ਨਾਲ ਆਪਣੀ ਸਕਿਨ ਬਹੁਤ ਜ਼ਿਆਦਾ ਟਾਈਟ ਰਹਿੰਦੀ ਆ ਤੇ ਵਧੀਆ ਮਤਲਬ ਚਮਕਦਾਰ ਵੀ ਰਹਿੰਦੀ ਆ। ਤੇ ਤੁਸੀਂ ਜਦੋਂ ਦਹੀਂ ਲਾਉਣੀ ਆ Face ਦੇ ਉੱਪਰ ਲਗਾਓ ਜ਼ਰੂਰ, ਦਹੀਂ ਬਹੁਤ ਵਧੀਆ ਚੀਜ਼ ਆ, ਪਰ ਤੁਸੀਂ ਲਗਾਉਣ ਦਾ ਤਰੀਕਾ ਸਹੀ ਰੱਖੋ। ਪਹਿਲਾਂ ਦੁੱਧ ਨਾਲ, ਕੱਚੇ ਦੁੱਧ ਦੇ ਨਾਲ ਪੂਰੀ ਤਰ੍ਹਾਂ ਦੋ ਤਿੰਨ ਵਾਰ ਕਾਟਨ ਲੈ ਕੇ ਉਹਨੂੰ ਕਲੀਨ ਕਰ ਲਓ, ਤੇ ਜਾਂ ਤੁਸੀਂ ਗੁਲਾਬ ਜਲ ਦੇ ਨਾਲ, ਤੇ ਉਸ ਤੋਂ ਬਾਅਦ ਤੁਸੀਂ ਦਹੀਂ ਆਪਣੇ Face ਦੇ ਉੱਪਰ ਲਗਾਓ ਤੇ ਫਿਰ ਬਹੁਤ ਵਧੀਆ ਰਿਜ਼ਲਟ ਮਿਲਣਗੇ ਤੁਹਾਨੂੰ। ਤੇ ਜੇ ਤੁਸੀਂ ਉੱਦਾਂ ਹੀ ਦਹੀਂ ਲਗਾ ਰਹੇ ਹੋ ਨਾ ਤੇ ਤੁਹਾਡਾ Face ਮਤਲਬ ਤੁਸੀਂ ਕਹੋਗੇ ਕਿ ਸਾਡਾ ਵਧੀਆ ਹੋ ਜਾਊਗਾ, ਉਹ ਵਧੀਆ ਦੇ ਨਾਲ ਨਾਲ ਜਿਹੜੀ ਡਸਟ ਹੋਊਗੀ ਆਪਣੇ ਅੰਦਰ ਹੀ ਜਿਹੜੀ ਨਿਕਲਦੀ ਹੈ ਡਸਟ, ਉਹ ਅੰਦਰ ਹੀ ਜਮ੍ਹਾਂ ਹੋ ਹੋ ਕੇ ਆਪਣੀ ਸਕਿਨ ਬਹੁਤ ਜ਼ਿਆਦਾ ਖਰਾਬ ਹੋਣੀ ਸ਼ੁਰੂ ਹੋ ਜਾਊਗੀ। ਉਹ ਆਏਂ ਆ ਵੀ ਜਦੋਂ ਆਪਾਂ ਨਵਾਂ ਨਵਾਂ ਆਪਾਂ ਲੱਗਦੇ ਆ ਉਦੋਂ ਤਾਂ ਆਪਾਂ ਨਹੀਂ ਪਤਾ ਲੱਗਦਾ, ਪਰ ਇਹਨਾਂ ਹੌਲੀ ਹੌਲੀ ਇਹਨਾਂ ਚੀਜ਼ ਦਾ ਰਿਜ਼ਲਟ ਜਿਹੜਾ ਉਹ ਗਲਤ ਹੋ ਜਾਊਗਾ। ਸੋ ਇਸ ਕਰਕੇ ਤੁਸੀਂ ਦਹੀਂ ਨਾਲ ਜੇ ਫੇਸ ਧੋਂਦੇ ਹੋ ਤਾਂ ਪਹਿਲਾਂ ਤੁਸੀਂ ਫੇਸ ਨੂੰ ਕਲੀਨ ਕਰਕੇ ਫਿਰ ਉਸ ਤੋਂ ਬਾਅਦ ਦਹੀਂ ਲਾਇਓ। ਤੇ ਬਸ ਮੈਂ ਅੱਜ ਇੰਨੀ ਕੁ ਗੱਲ ਕਰਨੀ ਸੀ ਤੁਹਾਡੇ ਨਾਲ, ਤੇ ਮੈਨੂੰ ਇਹ ਕਈ ਦਿਨਾਂ ਦਾ ਲੱਗੀ ਜਾਂਦਾ ਸੀਗਾ ਕਿ ਮੈਂ ਆਪਣੀਆਂ ਭੈਣਾਂ ਨੂੰ ਇਹ ਦੱਸਾਂ ਕਿ ਦਹੀਂ ਲਗਾਉਣ ਦਾ ਸਹੀ ਤਰੀਕਾ ਹੈ ਜਿਹੜਾ, ਤੁਸੀਂ ਫੇਸ ਪਹਿਲਾਂ ਤੁਹਾਡਾ ਪੂਰੀ ਤਰ੍ਹਾਂ ਕਲੀਨ ਹੋਣਾ ਚਾਹੀਦਾ ਹੈ, ਉਸ ਤੋਂ ਬਾਅਦ ਦਹੀਂ ਲਗਾਇਆ ਕਰੋ ਫੇਸ ਦੇ ਉੱਪਰ। ਤੇ ਉਸ ਤਰ੍ਹਾਂ ਹੀ ਤੁਸੀਂ ਦਹੀਂ ਨਾ ਲਾਇਓ ਕਿ ਫੇਸ ਖਰਾਬ ਹੋ ਸਕਦਾ ਹੈ ਜ਼ਿਆਦਾ। ਤੇ ਤੁਸੀਂ ਇੰਨੀ ਕੁ ਗੱਲ ਆ ਜਿਹੜੀ ਉਹ ਜ਼ਰੂਰ ਸਮਝੋਗੇ। ਮੈਨੂੰ ਲੱਗਦਾ ਹੈ ਜਿਹੜੀਆਂ ਭੈਣਾਂ ਇੰਨਾ ਪਿਆਰ ਕਰਦੀਆਂ ਹਨਾ, ਤੇ ਭੈਣੋ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਵੀਡੀਓ ਦੇਖਦੇ ਹੋ, ਲਾਈਕ ਸ਼ੇਅਰ ਕਰਦੇ ਹੋ, ਤੇ ਧੰਨਵਾਦ ਜੀ ਬਹੁਤ ਬਹੁਤ। ਚਲੋ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਓਕੇ ਜੀ, ਧੰਨਵਾਦ।